ਉੱਥੇ ਜੀ ਕਰਾਂ ਜਿੱਥੇ ਜੇ ਕਿਹਾ ਤੂੰ ਮਰਜ਼ੀ ਤੋਂ ਚੱਲਾਂ ਆਪਦੀ ਤੋਂ।
ਨਹੀਂ।
ਦੇਵੇਂਗਾ ਸਾਢੇ ਤੇਰਾਂ ਦੀ, ਦੇਵੇਂਗਾ ਸਾਢੇ ਤੇਰਾਂ ਦੀ? ਨਹੀਂ ਦਿੰਦਾ, ਨਹੀਂ ਦਿੰਦਾ। ਬਾਬਾ ਮਰ ਜਾ, ਬੈਠ, ਤੈਨੂੰ ਵੀਡੀਓ ਨਾ ਖਰਾਬ ਕਰ, ਬਹਿ ਜਾ, ਦੇਖ ਤਮਾਸ਼ਾ ਖੜ ਕੇ ਮਰ ਜਾ। ਜੇ ਮੁੰਡੇ ਦੇ ਕੁੜੀ ਪਸੰਦ ਆ ਜੇ, ਸਮਾਨ ਚਾਹੇ ਅਗਲਾ ਘੱਟੇ ਦੇ ਦੇ, ਸਮਾਨ ਦੀ ਗੱਲ ਨਹੀਂ।
ਹੁੰਦੀ
ਲੈ ਲੈ ਲਈ। ਹੁਣ ਦੇਖ ਲਓ, ਮੈਂ ਤਾਂ ਪਿੱਛੋਂ ਹੀ ਦੇਖ ਲਊ। ਹਾਂ ਲੈ ਬਾਈ, ਉੱਥੇ ਜੀ ਕਰਾਂ ਜਿੱਥੇ ਜੇ ਕਿਹਾ ਤੀ ਨੇ, ਮਰਜ਼ੀ ਤੋਂ ਚੱਲਾਂ ਆਪਦੀ ਤੋਂ।
ਆ ਤੂੰ ਚੀਜ਼ ਦੇ ਮੁੱਲ ਨਾਲ ਚੱਲ।
ਬਾਕੜ ਵਿੱਚ
ਇਹ ਚੀਜ਼ ਦੇ ਮੁੱਲ ਨਾਲ ਤਾਂ ਮਾੜਾ ਮੋਟਾ ਮੈਨੂੰ ਵੱਧ ਵੀ ਕਹਿਣਾ ਲੱਗੂ।
ਨਾ ਕੋਈ ਨੀ, ਜਿਵੇਂ ਤੈਨੂੰ ਕਿਹਾ ਦੇ।
ਪਰ ਮੈਂ ਤਾਂ ਤੇਰਾ ਮੁੱਲ ਲਾ ਦੇਣਾ। ਇਹ ਦਿੰਦੇ ਨੇ ਬਾਈ ਦਸ ਹਜ਼ਾਰ ਰੁਪਈਆ, ਜਿਹੜੀ ਗੱਲ ਅਗਲੇ ਨੇ ਕਹੀ ਹੈ।
ਭੁਗਦਾ ਨਹੀਂ, ਠੀਕ ਹੈ ਜੀ। ਨਹੀਂ, ਕੋਈ ਗੱਲ ਨਹੀਂ, ਨਹੀਂ ਕੋਈ ਗੱਲ ਨਹੀਂ, ਚਾਹੇ
ਪਰ ਮੈਂ ਨਹੀਂ ਕਹਿੰਦਾ, ਮੈਂ ਤਾਂ ਮੇਰੀ ਮਰਜ਼ੀ ਤੋਂ ਚੱਲੂੰਗਾ। ਕਿਉਂ ਵੀ ਤੈਨੂੰ ਬਾਰਾਂ ਹਜ਼ਾਰ ਦੇਵਾਂ ਮੇਰੀ ਮਰਜ਼ੀ ਤੋਂ?
ਨਹੀਂ ਨਹੀਂ।
ਹੋਰ ਕਿੰਨੇ ਦੀ ਦੇਣੀ ਹੈ?
ਚੀਜ਼ ਆ ਦੇ ਰੱਖਣ ਵਾਲੀ ਆ।
ਖਰਚਾ ਬਾਬਾ, ਤੂੰ ਨਾ ਹੁਣ ਬੋਲ ਮੜ ਜਾ, ਜਾਂ ਤੂੰ ਆ ਜਾ ਮੇਰੇ ਲਈ, ਇਹਨੂੰ ਪਰਾਂ ਕਰ।
ਹੁਣ ਗੱਲ ਚਲਾ।
ਸਾਢੇ ਸਤਾਰਾਂ ਹਜ਼ਾਰ ਦੀ ਪੱਟ ਲੈ, ਸਾਢੇ ਸਤਾਰਾਂ ਦੀ।
ਹੈ ਨਾ ਜਾ ਦੇ, ਮਾਰੇ ਜਾਣਗੇ। ਪਹਿਲਾਂ ਉਹਨਾਂ ਨਾਲ ਉਹ ਬੱਕਰੀ ਚ ਠੱਗੀ ਹੋ ਗਈ ਵਿਚਾਰੇ ਨਾਲ, ਉਹ ਵਿਚਾਰੀ ਫੰਡਰ ਰਹਿ ਗਈ, ਇਹਨਾਂ ਨੇ ਹੁਣ ਅੱਧ ਚ ਵੇਚੀ ਹੈ।
ਆਪਾਂ ਠੱਗੀ ਵਾਲਾ ਕੰਮ ਨਹੀਂ ਕਰਦੇ ਬਾਈ, ਜੋ ਕੁਛ ਆ ਤੁਹਾਡੇ ਸਾਹਮਣੇ ਆ। ਕਿਉਂ ਬਈ, ਚੰਗੀ ਆ ਮਾੜੀ ਆ ਤੁਹਾਡੇ ਸਾਹਮਣੇ ਖੜੀ ਆ।
ਇਹਨਾਂ ਨੂੰ ਕਿਹਾ ਮੈਂ ਚੱਲ ਵਧੀਆ ਰਹੇ, ਤੂੰ ਹੋਰ ਲੈ ਲੈ ਭਾਈ।
ਸੇਵਾ ਭਾਲਦੀ ਆ ਪੱਟ, ਸੇਵਾ ਬਈ, ਆਪਾਂ ਝੂਠ ਮਾਰਦੀ ਰੇ ਦੇਖ।
ਮਾਂ ਚ ਹੁਣ ਗੱਬਣ ਦਾ ਵੀ ਕੀ ਪਤਾ ਯਾਰ ਕਿਸੇ ਨੇ ਕੀ ਬੱਚਾ ਆਪਾਂ ਨੇ ਹੁਣ ਦਬਾਤੀ ਅੰਦਰ ਦੋੜੀ ਧਰਿਆ ਮੁੱਠੀ ਨਾਲ, ਤਾਂ ਰੱਬ ਦੀ ਮਰਜ਼ੀ ਹੈ ਯਾਰ।
ਸੇਵਾ ਭਾਲ ਆਪਾਂ ਤਾਂ ਬਾਈ ਖਾਲੀ ਕਰਕੇ ਦੇ ਦਿੱਤੇ। ਦੋ ਦੰਦ।
ਇਹ ਹਜੇ ਆਸ ਵੀ ਨਹੀਂ ਮੇਰਾ ਖਿਆਲ ਇਹਨਾਂ ਨੇ ਲਵਾਈ।
ਨਹੀਂ ਨਹੀਂ, ਲੱਗੀ ਨਹੀਂ ਤੂੰ।
ਹੁਣ ਜਦ ਮਰਜ਼ੀ ਆਸ ਲਵਾ ਲਈ, ਪੂਰੀ ਤਕੜੀ ਹੋ ਰਹੀ ਹੈ। ਦੋ ਦੰਦ ਹੈ। ਪਸੰਦ ਹੈ? ਹਾਂ ਪਸੰਦ ਹੈ ਬਾਬੇ,
ਆ ਪਸੰਦ ਆ ਇਹਨੂੰ ਮੁੰਡੇ ਨੇ ਦੇਖਿਆ ਨਹੀਂ।
ਸਹੀ ਆ ਜਾ ਲੈਣ।
ਸਹੀ ਹੈ, ਤੂੰ ਦੱਸ ਦੇ ਬਸ।
ਮਾਰ ਨਾ ਦੇਈਂ ਵਿਚਾਰੇ ਨੂੰ ਦੇਖੀ।
ਕਿਉਂ ਬਈ, ਤੇਰੇ ਤੇ ਨਿਬੜਨਾ।
ਸਾਢੇ ਬਾਰਾਂ ਦੀ ਦੇਣੀ ਹੈ, ਤੇਰਾਂ ਦੀ ਦੇਣੀ ਹੈ।
ਨਹੀਂ ਹੋਣਾ ਰਾਜੂ ਬਾਈ, ਨਹੀਂ ਜਾਣ ਦੇ, ਬਹਿ ਜਾ, ਠੰਡਾ ਮੰਗਾ ਦਿੰਦੇ ਚਾਹ।
ਫਿਰ ਹੁਣ ਮੈਂ ਜਾਵਾਂ? ਨਾ ਨਾ ਬਾਬਾ, ਠੰਡਾ ਨਹੀਂ ਮੈਂ ਪੀਂਦਾ।
ਨਹੀਂ ਨਹੀਂ
ਨਹੀਂ,
ਮੁੱਲ ਕੱਚਾ ਨਹੀਂ ਮੈਨੇ
ਤੇਰਾਂ
ਉਹ ਕਸਰ ਨਹੀਂ
ਹੈ
ਨਹੀਂ
ਹਜ਼ਾਰ ਰੁਪਏ ਦਾ ਦੇ।
ਨਹੀਂ
ਲੱਗਿਆ ਕੱਚੇ ਪੈਸੇ ਲੱਗੇ।
ਬਾਬਾ, ਸੱਚੀ ਦੱਸੀ, ਸਿਆਣਾ ਬੰਦਾ ਆ ਵੀ ਸਿਆਣਾ ਬੰਦਾ।
ਬਈ, ਕਸਰ ਨਹੀਂ।
ਜੇ ਹੈਗੀ ਆ ਤਾਂ ਦੱਸ ਵੀ ਦਿਓ, ਜੇ ਹੈਗੀ ਤਾਂ ਦੱਸ, ਮੈਂ ਕੱਢੂੰਗਾ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਕੋਈ
ਉਹਦੀ ਚੀਜ਼ ਆ, ਉਹੀ ਦੱਸੂਗਾ, ਆਪਾਂ ਕਹਿ ਨਹੀਂ ਸਕਦੇ।
ਅੱਛਾ,
ਪੰਜ ਚਾਰ ਸੌ ਹੋਰ ਘੱਟ ਦੇ ਦੇ, ਹੋਰ ਕੀ ਆ ਫਿਰ। ਤੇਰਾ ਮਾਣ ਹੋਰ ਕੀ ਆ।
ਤੁਸੀਂ ਚਾਰ ਪੰਜ ਸੌ ਘੱਟ ਕਰ ਦਿਓ।
ਸਤਾਰਾਂ ਕੁ ਦੀ ਲੈ ਜਾ, ਹੋਰ ਹੋਰ ਕੀ ਆ
ਹਜੇ ਤਾਂ ਬਣਨਾ ਇਹਨੇ ਰਾਜੂ, ਸੇਵਾ ਨਾ ਬਣੂਗੀ।
ਇਹਨੂੰ ਬਣੂ ਯਾਰ, ਇਹ ਜਿਹੀਆਂ ਗੱਲਾਂ ਤੇ ਤਾਂ ਹੁੰਦੀ ਆ, ਫੇਰ ਤਾਂ ਇਹ ਖਾਸੀਆਂ
ਚਲੋ
ਤੁਸੀਂ ਸੇਵਾ ਕਰੀ ਨਾ, ਤੁਸੀਂ ਸੇਵਾ ਕਰੀ।
ਮਾਰਦਾ ਐ ਤਾਂ ਕਹਿਣਾ ਨਹੀਂ।
ਮੈਂ ਇੱਕ ਗੱਲ ਦੱਸਾਂ, ਜਿਹਨੇ ਰੁਪਈਏ ਲਾਏ ਨੇ ਆਪ ਹੀ ਬਣਾਊ ਨਾ, ਤੈਂ ਕੱਖ ਪਾਉਣੇ ਨਾ ਇਹਨੇ ਪਾਉਣੇ।
ਦੋ ਸੇਵਾ ਨਾਲ ਫਿਰ ਸਾਥੋਂ ਕਿੱਥੇ ਹੋ ਜੂ?
ਹਾਂ ਹਾਂ,
ਜਾਂ ਕੇਰਾਂ ਆਪਾਂ ਨੇ ਘਰੋਂ ਤੋਰਤੀ, ਵਾਲਾ ਮਾੜੀ ਰੱਖੇ ਚੰਗੀ ਰੱਖੇ, ਕਿਉਂ ਬਈ?
ਵਾਹ, ਇਹ ਆਪਣੀ ਆਪ ਦੀ ਸੰਭਾਈ ਦੇ ਸਿਰ।
ਹੈਂ,
ਉਹਦਾ ਬੰਦਾ
ਨਹੀਂ, ਕੋਈ ਗੱਲ ਨਹੀਂ,
ਇਹ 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 ਨਹੀਂ ਬੋਲਦਾ।
ਠੀਕ ਆ, ਬਸ ਜਿੰਨੇ ਕੁ ਦੀ ਇੰਨੇ ਕੁ ਦੀ ਆ ਹੁਣ।
ਤੇਰਾਂ ਲੱਖ।
ਬਸ ਤੇਰਾਂ ਕੁ ਹਜ਼ਾਰ ਰੁਪਏ ਠੀਕ ਆ ਹੁਣ। ਚੱਲ ਪੰਜ ਸੌ ਹੋਰ ਦੇ ਦਿੰਦੇ, ਸਾਢੇ ਤੇਰਾਂ ਦੇ ਦਿੰਦੇ ਆ, ਉਹ ਵੀ ਤੇਰੇ ਮੂੰਹ ਨੂੰ ਰੱਖ।
ਨਹੀਂ।
ਨਹੀਂ ਯਾਰ,
ਤੈਂ ਕਹਤੇ ਵੱਧ, ਮੈਂ ਤਾਂ ਦੋ ਸੌ ਹੀ ਕਹਿੰਦਾ ਸੀ।
ਮੈਂ ਦੋ ਸੌ ਮੈਂ ਪਾਉਣ ਲੱਗਿਆ ਸੀ।
ਚੱਲ ਕੋਈ ਨਾ ਭਾਈ, ਕੋਈ ਗੱਲ ਨਹੀਂ ਯਾਰ।
ਬਸ ਠੀਕ ਆ ਫਿਰ, ਸਾਢੇ ਤੇਰਾਂ ਦੀ ਪੈਸੇ ਫੜ ਲਓ।
ਨਹੀਂ ਨਹੀਂ।
ਦੇਵੇਂਗਾ ਸਾਢੇ ਤੇਰਾਂ ਦੀ?
ਨਹੀਂ ਦੇਣੀ,
ਨਹੀਂ।
ਦੇਵੇਂਗਾ ਸਾਢੇ ਤੇਰਾਂ ਦੀ?
ਨਹੀਂ ਦੇਣੀ ਭਾਈ, ਨਹੀਂ ਦੇਣੀ।
ਦੇਵੇਂਗਾ ਸਾਢੇ ਤੇਰਾਂ ਦੀ?
ਨਹੀਂ।
ਨਹੀਂ ਦਿੰਦਾ, ਨਹੀਂ ਦਿੰਦਾ। ਬਾਬਾ ਮਰ ਜਾ, ਬੈਠ, ਤੈਨੂੰ ਵੀਡੀਓ ਨਾ ਖਰਾਬ ਕਰ, ਬਹਿ ਜਾ, ਦੇਖ ਤਮਾਸ਼ਾ ਖੜ ਕੇ ਮਰ ਜਾ, ਖੜ ਕੇ ਖੜ ਕੇ ਦੇਖ ਤਮਾਸ਼ਾ।
ਦੇਵੇਂਗਾ?
ਪੱਕੀ, ਹਾਂ, ਪੱਕੀ ਗੱਲ ਕਹੀ।
ਦੰਦਾ ਨਹੀਂ। ਵੇਚਦੇ ਆ,
ਵੇਚਣ ਨੂੰ ਤਾਂ ਉਹ ਫੜਾ ਦੇ, ਚਾਹੇ ਨਹੀਂ ਕੋਈ ਚੱਕਰ ਯਾਰ।
ਵੇਚਦੇ ਆ ਜਾਂ ਵੇਚਤੀ?
ਦੱਸ।
ਵੇਚਤੀ, ਵੇਚਤੀ ਚੌਦਾਂ ਹਜ਼ਾਰ ਦੀ।
ਵੇਚਤੀ, ਵੇਚਦੇ ਭਾ ਭਾ ਨਾਲ ਵੇਚੇ ਨਹੀਂ ਦੇਣੀ ਮੈਂ
ਨਹੀਂ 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 ਨਹੀਂ
ਲੈ ਫੜਾ, ਹੁਣ ਮੈਂ ਆਉਂਦਾ ਵੀ ਨਹੀਂ।
ਬਸ
ਕੋਕੇ ਲਾ ਕੇ ਗਿਆ, ਕੋਕੇ ਲਾ ਕੇ ਗਿਆ ਤੇਰੀ ਪੱਟ ਤੇ।
ਨਹੀਂ ਦੇਣੀ। ਕੋਈ ਉਹ ਗੱਲ ਸੁਣ ਰਾਜੂ,
ਰਹਿਣ ਦੇ ਰਾਜੂ, ਬਸ
ਹਾਂ
ਇਹ ਗੱਲਾਂ ਨਾ ਕਹਿ, ਇਹ ਚੋਰੀ ਦੀ ਨਹੀਂ ਲਿਆਂਦੀ ਗੀ ਕੋਈ ਕੋਕੇ ਲਾਉਣ ਨੂੰ।
ਇਹ ਲੈ ਕੇ ਜਾਣੀ ਆ ਯਾਰ ਸੋਲਾਂ ਹਜ਼ਾਰ ਦੀ ਰਾਜੂ, ਲੈ ਆ ਪੱਟ ਤੇ ਤੂੰ ਲੈ ਕੇ ਜਾਣੀ
ਇਹ ਇਹ ਗੱਲਾਂ ਨਾ ਕਿਹਾ ਕਰ ਤੂੰ, ਕਿਹੜੀ
ਨਾ ਬਾਈ,
ਜਾ ਜਾ, ਤੈਨੂੰ ਕਹਿ ਤਾ
ਸਾਡੀ ਚੋਰੀ ਦੀ ਲਿਆਂਦੀ ਬਈ ਛੱਡ ਕੇ ਜਾਵਾਂਗੇ।
ਤੈਨੂੰ ਕੋਕਾ ਮੁੱਲ
ਕੋਕੇ
ਜਾ ਦੇਖੀ
ਲਾਤਾ, ਤੂੰ ਜਮੀ ਨਾ ਦੇ ਯਾਰ।
ਵਾਲੀ ਨਾ ਗੱਲ ਕਰ। ਉਹ ਨਹੀਂ, ਇਹ ਗੱਲ ਨਾ ਕਿਹਾ ਕਰ ਕੋਕੇ ਲਾ ਤੇ ਜੇ ਕਾਨੂੰਨੀ ਨਾ ਜੇ ਭੈਣ ਦੇਣੀ ਮਰ ਜੇ ਫੇਰ ਇਹ ਗੱਲ ਕਿਉਂ ਕਰਦਾ?
ਹਾਂ, ਕਿਉਂ ਮਰ ਜੇ? ਕਾਹਤੋਂ ਮਰ ਜੇ?
ਇਹ ਨਹੀਂ ਪਤਾ ਹੈ
ਇਹ ਗੱਲਾਂ ਨਾ ਕਿਹਾ ਕਰ ਕੋਈ।
ਫੇ ਐ ਕਿਹੜੇ ਹੁਣ ਅਗਲਾ ਲੁੱਟਣ ਨੂੰ ਪਿਆ।
ਉਹ ਨਹੀਂ, ਉਹ
ਯਾਰ, ਐ ਤਾਂ
ਤੂੰ ਇਹ ਗੱਲ ਤੇ ਆ ਜਾ, ਕਿਹੜਾ ਲੁੱਟਣ ਨੂੰ ਪਿਆ?
ਮੇਰੀ ਸੁਣ ਯਾਰ, ਉਵੇਂ ਨਹੀਂ ਕਹਿੰਦੇ।
ਕੋਈ ਨਾ।
ਹਾਂ, ਮੈਂ ਮੇਰੇ ਮੇਰਾ ਪੁੱਗਦਾ ਮੁੱਲ ਲਾਉਂਗਾ, ਮੈਂ ਮੇਰਾ ਪੁੱਗਦਾ ਮੁੱਲ ਲਾਊਂ ਮੈਂ।
ਉਹ ਨਹੀਂ, ਉਵੇਂ ਨਹੀਂ ਕਹਿੰਦੇ, ਤੈਨੂੰ ਲਾਉਣ ਨੂੰ ਇੱਕ ਰੁਪਿਆ ਲਾ ਦੇ। ਹਾਂ, ਉਹ ਗੱਲ ਨਹੀਂ ਕਹਿੰਦਾ ਰਾਜੂ, ਤੂੰ ਇੱਕ ਰੁਪਿਆ ਲਾ, ਇੱਕ ਰੁਪਿਆ ਲਾ ਤੂੰ, ਇੱਕ ਰੁਪਿਆ ਲਾ।
ਕਿਉਂ ਬਈ? ਨਾ ਹੁਣ ਮੈਂ ਲੜੂ, ਹੁਣ ਲੜੂ।
ਆ ਜਾ, ਆ ਜਾ, ਫਰੀ ਫੜਾ ਦੇ, ਆ ਜਾ, ਫਰੀ ਫੜਾ ਦੇ, ਅਸੀਂ ਕਰਦੇ ਤੇਰੀ ਕਦਰ।
ਆ ਜਾ, ਫੜਾ ਦੇ ਦੇ, ਵਧੀਆ ਰਹੇਗਾ, ਦੇ ਦੇ। ਓਏ ਆ ਜਾ, ਭੱਜ ਨਾ।
ਸੋਲਾਂ ਦੀ ਲੈ ਜਾ ਯਾਰ, ਜੇ ਲੈ ਕੇ ਜਾਣੀ ਹੈ ਤਾਂ।
ਨਾ ਨਾ ਬਸ ਹੋਰ ਨਾ ਪੈਸੇ ਪਾਈ।
ਉਹ ਮਰ ਜਾ, ਖੜਾ
ਮੇਰੀ ਗੱਲ, ਉਹ ਸੌ ਰੁਪਿਆ ਵੀ ਨਾ ਪਾਈ ਹੋਰ ਬਸ।
ਲੈ। ਦੱਸ ਕੀ ਕਰਾਂ, ਕਿਹੜੀ ਪੌੜੀ ਚੜਾਂ? ਸਿਰ ਤਾਂ ਮਾਰਦਾ
ਠੀਕ ਹੈ ਭਾਈ, ਨਹੀਂ ਕੋਈ ਨਾ।
ਸੋਲਾਂ ਕਹਿੰਦਾ ਤੈਨੂੰ ਰਾਜੂ,
ਹਾਂ, ਸੋਲਾਂ ਦੀ ਲੈ ਜਾ ਜੇ ਲੈ ਕੇ।
ਹੈ।
ਨਹੀਂ, ਆਪਾਂ ਕਿਹੜਾ ਧੱਕੇ ਨਾਲ ਦੇਣੀ
ਸੋਲਾਂ ਦੀ ਲੈ ਆ ਜੇ,
ਹੁਣ ਕੀ ਕਰਾਂ?
ਹੈ ਵੱਡੇ ਬਾਈ ਰਾਜੂ।
ਉਹ ਵੀ ਤੇਰਾ ਮਾਣ ਹੀ ਆ, ਚੱਲ ਲੈ ਜਾ।
ਮੇਰਾ ਮਾਨ ਨਾ ਕਰਿਆ ਕਰ, ਉਹਦਾ ਕਰ।
ਚੱਲ
ਨਾ ਨਾ ਬਸ।
ਇਹਦਾ ਵੀ ਭਰਾ ਸਹਿਣੇ ਦੇ ਮੁੰਡੇ, ਚੱਲ ਸਾਡੇ
ਸੁਣ, ਸਾਰਿਆਂ ਦਾ ਹੀ ਆ ਮਾਨ ਯਾਰ।
ਬਾਈ ਮੜ ਜਾ, ਖੜੇਗਾ
ਗੁਆਂਢੀ ਪਿੰਡ ਦੇ ਆ, ਐ ਤਾਂ ਨੀ ਕੋਈ ਗੱਲ,
ਨਹੀਂ ਰਾਜ, ਬਸ
ਨੌ ਤੇ।
ਕੀ ਹੈ ਕੰਮ?
ਰਾਜੂ ਕਾਹਨੂੰ ਯਾਰ।
ਸਹਿਣੇ ਦੇ ਆ ਇਹਦਾ ਜ਼ੋਰ
ਜੇ ਤੇਰੇ ਉਹ ਮਰ ਜਾ ਤਾਂ ਖਰਚਾ ਯਾਰ, ਗੱਲ ਤਾਂ ਸੁਣ ਲੈ।
ਦੇਖੀ ਬਾਈ ਮੜਾ।
ਜੇ ਤੇਰੇ ਪਸੰਦ ਹੈ, ਜੇ ਤੁਹਾਡੇ ਦੋਵਾਂ ਦੀ ਰਾਇ ਆ ਤੁਹਾਡੀ,
ਤੇ ਜੇ ਸਾਡੇ ਪਸੰਦ ਸੀ ਤਾਂ ਹੀ ਦੋ ਹਜ਼ਾਰ ਰੁਪਏ ਵੱਧ ਗਿਆ ਤੈਨੂੰ।
ਹੁਣ ਤੁਹਾਡੇ ਜਮਾ ਪਸੰਦ ਹੈ।
ਨਹੀਂ ਨਹੀਂ, ਹੋਰ ਪੈਸੇ ਨਾ ਪਾਈ, ਹੋਰ ਪਸੰਦ ਤਾਂ ਹੈ।
ਪਹਿਲਾਂ ਪੈਕੀ ਸੌਦਾ ਹੋ।
ਹਾਂ।
ਉਹ ਨਹੀਂ,
ਹੁੰਦਾ ਹੀ ਆ, ਕੁਝ ਨਹੀਂ ਹੁੰਦਾ ਤਾਂ ਹਜ਼ਾਰ ਖੰਡ ਨਹੀਂ ਦੇਖੀਦਾ
ਤੂੰ ਮੱਥੀ
ਕੋਈ ਮਗਰ ਵੀ ਹੈ ਨਹੀਂ ਕੋਈ ਫੰਡਰ ਪੱਠ ਹੈਗੀ ਕਿਹੜੀ ਗੱਭਣ।
ਫਿਰ। ਵੀਰੇ ਤਾਂ ਸਾਹਮਣੇ ਆ, ਅਸੀਂ ਕਿਹੜਾ ਤੈਨੂੰ ਗੱਬਣ
ਉਹਦਾ ਸੇਵਾ ਦਾ ਮੁੱਲ ਹੈ ਬਾਈ, ਤੇਰੀ ਕਿਸਮਤ ਨਾਲ ਲੜਨਾ ਯਾਰ, ਤਾਂ ਤੂੰ ਗਾਂ
ਸੇਵਾ ਸੌਖੀ
ਕਿਹਾ ਵੀ ਗੱਬਣ ਆ? ਕਿਉਂ ਵੀ ਰਾਜੂ?
ਤਕਦੀਰ ਹੈ ਤੇਰੀ ਹਨਾ, ਜੇ ਜਿਹੋ ਜੀ ਸੇਵਾ ਕਰੇਗਾ ਉਹ ਜਿਹਾ ਤੈਨੂੰ ਮਿਲ ਜੂ।
ਹੈ। ਬਸ ਰਾਜੂ,
ਆਪਾਂ ਕਿਹੜਾ ਤੈਨੂੰ ਕਿਹਾ ਵੀ ਗੱਬਣ ਆ?
ਮੈਂ ਇੱਕ ਗੱਲ ਦੱਸਾਂ ਤੈਨੂੰ, ਮੈਂ ਇੱਕ ਗੱਲ ਦੱਸਾਂ ਤੈਨੂੰ ਛੋਟੇ ਭਾਈ, ਜੇ ਮੁੰਡੇ ਦੇ ਕੁੜੀ ਪਸੰਦ ਆ ਜੇ, ਸਮਾਨ ਚਾਹੇ ਅਗਲਾ ਘੱਟੇ ਦੇ ਦੇ,
ਚੌਦਾਂ ਹਜ਼ਾਰ ਰੁਪਏ ਦਾ ਠੀਕ ਆ।
ਬਸ
ਸਮਾਨ ਦੀ ਗੱਲ ਨਹੀਂ।
ਹੁੰਦੀ
ਲੈ ਲੈ ਲਈ, ਲੈ ਲੈ ਲਈ ਪੱਠ, ਤੂੰ ਮਰ ਗਿਆ ਜੇ ਜਮੀ, ਮੈਂ ਦੋ ਰੁਪਈਏ ਸਾਢੇ ਚੌਦਾਂ ਦੀ ਹੋ ਗਈ ਓਏ।
ਨਹੀਂ ਨਹੀਂ ਨਹੀਂ, ਉਹ ਨਹੀਂ ਨਹੀਂ।
ਬੇਇੱਜ਼ਤੀ,
ਉਹ ਨਹੀਂ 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 ਨਹੀਂ।
ਬੇਇੱਜ਼ਤੀ ਬਸ।
ਨਹੀਂ ਨਹੀਂ।
ਕਿਆ ਓਏ, ਓਏ ਬੇਇੱਜ਼ਤੀ ਓਏ, ਓ ਗਵਾਰੂ।
ਬਾਬੇ ਨੂੰ ਵੀ ਦੇਤਾ ਮੁੱਛਾਂ ਨੂੰ ਬਟਾ।
ਕਿਉਂ ਬਾਬਾ ਲਾਤੇ ਕੋਕੇ? ਕਹਿੰਦਾ ਕੋਕੇ ਕਿੱਥੋਂ ਐ ਲੱਗਦੇ ਨੇ ਕੋਕੇ।
ਆ ਰਾਜੂ, ਬਾਬੇ ਨੇ ਮੁੱਛਾਂ ਨੂੰ ਵਟਾ ਦੇਤਾ।
ਆ ਬਾਬੇ ਨਾਲ ਫੋਟੋ ਕਰਾ ਸਾਡੀ। ਹਾਨੂੰ ਹਾਣੀ ਲੈ, ਤੂੰ ਵੀ ਮਰ ਜਾ ਰਾ।
ਬਾਬੇ ਨੇ ਮੁੱਛਾਂ ਨੂੰ ਵਟਾ ਦੇਤਾ।
ਯਾਰ, ਚੱਲ ਆ ਜਾ, ਕਰਾ ਲਾ ਪਾਰਟੀ ਕੇ।
ਬਸ ਕੋਈ ਨਾ, ਤੂੰ ਖੜਾਂਗਾ।
ਖੁਸ਼ ਹੋ?
ਕੋਈ ਨੀ ਬੇਟੇ, ਕੋਈ ਨੀ।
ਸੌਦੇ ਤਾਂ ਫਿਰ ਲੜਕੁਲ ਕੀ ਹੁੰਦੇ ਨੇ, ਊਂ ਨਹੀਂ ਹੁੰਦੇ ਅੱਜ ਕੱਲ।
ਹਾਂ।
ਲੈ ਪੈਸੇ ਦਿਓ ਬਾਈਆਂ ਨੂੰ। ਆ ਜਾ ਉਰੇ ਵੀ, ਕਿਹੜਾ ਫੜੂਗਾ? ਉਰੇ ਆ ਜਾ, ਉਰੇ ਬਿੱਲ ਆ ਜਾ, ਉਰੇ ਆ ਜਾ, ਉਰੇ ਆ ਜਾ।
ਆ
ਉਹ ਪੰਜ ਸੌ ਵਾਲਾ ਦੇ ਹੈ।
ਮੈਂ ਆਖਿਆ ਬੇਬੇ ਦਾ ਅੱਜ ਸਿਆਣਾ ਲੈਣ ਵਾਲੇ ਵੀ ਨਹੀਂ ਮਾੜਾ ਤੇ ਵੇਚਣ ਵਾਲੇ ਵੀ ਨਹੀਂ ਮਾੜਾ।
ਉਹ ਪਰਚੀ ਦਿੱਤੀ ਉਹ ਮੁੰਡਿਓ ਆਪ ਸਾਈ ਵਾਲਾ ਨਹੀਂ।
ਚਲੋ ਬਾਬਾ
ਚੱਲ ਵਿਚਾਰੇ ਨੂੰ ਵਾਧਾ ਕਰੇ।
ਠੀਕ ਆ।
ਹਾਂ ਬਾਬਾ, ਚੱਲਦੇ ਆ, ਚੱਲਦੇ ਦੋ ਮਿੰਟ, ਅਮਾਈ ਨੂੰ ਪੈਸੇ ਦਵਾ ਦਈਏ, ਆਪਾਂ ਆਪਣਾ ਰੋਟੀ ਪਾਣੀ ਲੈ ਲਈਏ ਨਾਲੇ।
ਬੱਕਰੀ ਦਵਾ ਦੇ ਤੇ ਆਈ ਆ ਜਾ। ਗੋਰਾ ਆਪਣਾ ਕਹਿ ਤੋ ਨਹੀਂ ਗੋਰਾ ਤੇ ਪਕੜ ਖੋਲੀ ਪਰ ਜੋੜੇ ਗੋਰਾ ਹੋ ਗਿਆ।
ਚੱਲ ਰੱਬ ਵਾਧਾ ਕਰੇ, ਪਾਲ ਲੈਣਗੇ ਯਾਰ।
ਨਹੀਂ ਪੱਠ ਵਧੀਆ ਯਾਰ।
ਆਸ ਲਵਾ ਲਿਓ ਜਿੱਥੇ ਬੋਲ ਪਈ।
ਆਹ ਸੇ ਬੱਕਰੀ ਆ ਮੁੰਡਿਆਂ ਤੋਂ ਆਹ ਬੱਕਰੀ ਆਈ ਵੀ ਆਹ ਖੜੀ ਆ ਬਈ, ਇਹਨਾਂ ਨੇ ਵੇਚੀ ਸੀ ਇਹ।
ਦੱਸਿਆ ਮੈਨੂੰ, ਦੱਸਿਆ ਨਾ।
ਅਸੀਂ ਇੱਥੇ ਚੀਮੇ ਵਾਲੀ ਮੰਡੀ ਤੇ ਲਈ ਸੀ ਇਹਨਾਂ ਤੋਂ। ਬੰਦੇ ਦਾ ਸ਼ੌਕੀਨ ਆ ਪੂਰੇ, ਮੈਂ ਸੇਵਾ ਕਰਨਗੇ।
ਉਹ ਉੱਥੇ ਪੱਖੋਂ ਕੈਂਚੀਆਂ ਲਵੇ,
ਹਾਂ ਸਹਿਣਾ
ਹਾਂ ਹਾਂ ਸਹਿਣੇ।
ਪੱਖੋਂ ਕੈਂਚੀਆਂ ਲਵੇ ਜਿੱਥੇ ਉਹ ਹੈ ਟੂਲ ਟੈਕਸ ਕਾ।
ਪਿੰਡ ਆ ਇਹਨਾਂ ਦਾ। ਹਾਂ ਸਾਡਾ ਟੱਲੇ ਵਾਲਾ ਇਹਨਾਂ ਦਾ ਸਹਿਣਾ ਗਾ। ਹਾਂ ਉੱਥੇ ਬੁਲਾਈਦੀ ਆ ਇਹ।
ਮੈਂ ਇੱਕ ਆ ਥੋੜਾ ਸਾਈ ਵਾਲਾ ਬਾਈ
ਠੀਕ।
ਹੈਲੋ।
ਜਾ ਫੜਾ,
ਫੜਨ ਨੂੰ
ਅਗਨੀ ਰਾਜੂ ਕਿੰਨਾ?
ਚੱਕ ਬਾਈ ਉਹ ਤੁਹਾਡੇ ਉਹਨਾਂ ਰੇਟ
ਆਪਾਂ ਵੱਧ ਦਿੰਦੇ ਹੀ ਨਹੀਂ ਉਹਨਾਂ ਨੂੰ।
ਕੱਲ ਨੂੰ ਫੇਰ ਮੇਰਾ ਸਾਰਾ ਵੱਢਿਆ ਜਾਊ ਜਮਾ।
ਦੀਆਂ ਪੰਜ ਚਾਰ ਇੱਕ ਹਜ਼ਾਰ ਕਿਆ ਕੋਲ ਕਰੋ ਗੱਲ ਕਰ ਤੇ ਪੰਜ ਚਾਰ ਦਾ ਉਹ ਨੀ ਤੁਸੀਂ ਲੋਕਾਂ
ਇੱਕ ਹਜ਼ਾਰ, ਦੋ ਹਜ਼ਾਰ, ਤਿੰਨ, ਚਾਰ, ਪੰਜ, ਛੇ,
ਅੱਠ ਦਾ ਵਾਲੀ ਕੁਆਲਿਟੀ ਦੀ ਆ ਵੀਰੇ, ਤਾਂ ਉਹੀ ਸੜਕਾ ਸਿੱਧੀ ਖੜੀ ਆ।
ਸੱਤ, ਅੱਠ,
ਇਹਦਾ ਸੇਵਾ ਸੂਵਾ ਭਾਲ ਦਾ ਬੰਦੇ ਕੋਲ ਛੱਡੀ ਵੀ ਸੀ ਯਾਰ ਉਹੀ ਇਹਦੀ ਗਾਂ ਦੀ ਗਾਂ ਕਿਹੜਾ ਪਾਉਂਦਾ ਪੱਠੇ ਬੱਕਰੀਆਂ ਯਾਰ, ਆਪ ਤੋਂ ਬਿਨਾਂ ਬਈ ਸਾਂਭਦਾ ਨਹੀਂ ਕੋਈ।
ਨੌ, ਦਸ, ਗਿਆਰਾਂ, ਬਾਰਾਂ, ਤੇਰਾਂ।
ਆਈ ਚੀਮੇ ਵਾਲੇ ਕੋਲ ਛੱਡੀ ਵੀ ਸੀ ਮਾਲ।
ਸਾਢੇ ਚਾਰ।
ਹੂੰ
ਆ ਕਿੰਨਾ ਅੱਜ ਦੋ ਸੌ ਰੁਪਏ ਘੱਟ ਆ,
ਘੱਟ ਨੇ ਬਈ ਜਾਂ ਚੋਰ।
ਆ ਪੰਜ ਸੌ ਦਾ ਦੇ ਦੇ।
ਘੱਟ ਆ ਫਿਰ ਅੱਜ ਸਾਡੇ ਚ ਡੁੱਗ ਪੈ ਆ ਦੇ ਦੇ ਲਿਆ।
ਖੜ ਜਾ ਤੂੰ, ਮੈਂ ਕਰਦਾ ਪੂਰੇ। ਉਹ ਤੇਰਾਂ ਹੋ ਗਿਆ ਬਈ, ਆ ਚੌਦਾਂ ਤੇ ਸੌ ਤੇਰੇ ਇੱਕ ਨਹੀਂ ਮੋੜ ਦੇ
ਆ ਤੇਰਾਂ ਹੋ ਗਿਆ।
ਹਾਂ ਸੌ।
ਨਹੀਂ, ਸਿੱਧਾ ਸਾਹਿਬ ਹੋ ਗਿਆ ਕਿ ਨਾ?
ਦੋ ਸੌ ਹੀ ਮੋੜਦੇ, ਸੌ ਸੌ ਛੋਟ ਛੱਡ ਦੂੰ।
ਹਾਂ
ਆ ਦੋ ਸੌ ਮੋੜ ਦੇ, ਸੌ ਛੋੜ ਕਰ ਦੇ, ਨਹੀਂ ਲਿਖਿਆ ਦੀ ਪਹਿਲਾਂ ਪੂਰੇ ਕਰ।
ਹਾਂ ਦੋ ਸੌ ਹੀ ਆਪਣੇ ਆ ਪੱਚੀ ਹਜ਼ਾਰ ਜੋੜੇ ਦਾ ਜੋੜਾ।
ਯਾਰ ਉਹਨੂੰ ਵੇਚ ਲੈਣ ਦੇ।
ਇੱਕ।